ਤਾਂ ਅੱਜ ਬਠਿੰਡਾ ਦੇ ਵਿੱਚ ਅਦਾਕਾਰਾ ਕੰਗਣਾ ਰਣੌਤ ਆ ਜਿਹੜੀ ਬਠਿੰਡਾ ਪਹੁੰਚ ਚੁੱਕੀ ਹੈ। ਤਾਂ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਉਹਨੂੰ। ਤਾਂ ਜੋ ਕਿਸਾਨ ਅੰਦੋਲਨ ਦੇ ਵਿੱਚ ਜੋ ਬਜ਼ੁਰਗ ਮਾਤਾ ਤੇ ਟਿੱਪਣੀ ਕੀਤੀ ਸੀ, ਉਸ ਨੂੰ ਲੈ ਕੇ ਜਿਹੜਾ ਕੇਸ ਦਾਇਰ ਕੀਤਾ ਗਿਆ ਸੀ ਤੇ ਅੱਜ ਕੋਰਟ ਦੇ ਵਿੱਚ ਪੇਸ਼ੀ ਹੈ ਕੰਗਣਾ ਦੀ। ਤਾਂ ਉਹ ਰੈਸਟ ਹਾਊਸ ਦੇ ਵਿੱਚ ਇਸ ਟਾਈਮ ਠਹਿਰੀ ਹੋਈ ਹੈ ਤੇ ਪਹੁੰਚ ਚੁੱਕੀ ਹੈ ਬਠਿੰਡਾ ਦੇ ਵਿੱਚ ਤੇ ਚੰਦ ਮਿੰਟਾਂ ਦੇ ਵਿੱਚ ਉਹਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਹੋ ਤਾਂ ਕਾਫਲਾ ਜਿਹੜਾ ਕੰਗਣਾ ਰਣੌਤ ਪਹੁੰਚ ਚੁੱਕੀ ਹੈ ਅਦਾਲਤ ਦੇ ਵਿੱਚ ਪੇਸ਼ ਹੋਣ ਲਈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਮਰਸਡੀ ਗੱਡੀ ਦੇ ਵਿੱਚ ਆ ਮਰਸਡੀ ਗੱਡੀ ਦੇ ਵਿੱਚ ਹੈ ਕੰਗਣਾ ਰਣੌਤ ਆ ਜਿਹੜੀ ਪਹੁੰਚੀ ਹੈ।
ਬਠਿੰਡਾ ਕੋਰਟ ਦੇ ਵਿੱਚ ਪੇਸ਼ ਹੋਈ ਆ। ਤਾਂ ਦੇਖੋ, ਅੱਜ ਖਾਸ ਤੌਰ ਦੇ ਉੱਤੇ ਪੁਲਿਸ ਦੇ ਵੀ ਜਿਹੜੇ ਕਰੜੇ ਇੰਤਜ਼ਾਮ ਹੈ। ਤਾਂ ਦੇਖ ਰਹੇ ਹੋ, ਆਖਰਕਾਰ ਬਹਾਦਰਗੜ੍ਹ ਜੰਡੀਆਂ ਪਿੰਡ ਦੀ ਬੀਬੀ ਜਿਹਨੇ ਕੰਗਣਾ ਰਣੌਤ ਤੇ ਕੇਸ ਕੀਤਾ ਸੀ, ਤਾਂ ਉਹਦੇ
ਤਾਂ ਪਹੁੰਚ ਚੁੱਕੀ ਹੈ ਕੰਗਣਾ ਰਣੌਤ ਜਿਹੜੀ ਕੋਰਟ ਦੇ ਵਿੱਚ ਪੇਸ਼ ਹੋ ਰਹੀ ਹੈ। ਜੋ ਉਹ ਤਾਂ ਉਹ ਦੋ ਵਜੇ ਜਿਹੜੀ ਸੁਣਵਾਈ ਸ਼ੁਰੂ ਹੋਣੀ ਸੀ। ਤਾਂ ਉਹਦੀ ਝਲਕ ਪਾਉਣ ਲਈ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਹੜੇ ਸ਼ਹਿਰ ਦੇ ਲੋਕ ਵੀ ਸ਼ਾਮਲ ਹੋਏ ਆ, ਕਿਉਂਕਿ ਅੱਜ ਦੇਖੋ ਹੁਣ ਕੀ ਫੈਸਲਾ ਹੁੰਦਾ ਕੋਰਟ ਦੇ ਵਿੱਚ, ਮਾਫੀ ਮੰਗੂਗੀ ਉਸ ਮਹਿੰਦਰ ਕੌਰ ਤੋਂ ਕੰਗਣਾ ਰਣੌਤ।
ਸਮਾਈਲ ਦੇ ਨਾਲ ਜਿਹੜੇ ਆ ਉਹ ਅੰਦਰ ਗਏ ਨੇ ਕਿ ਉਹਨਾਂ ਨੂੰ ਉੱਥੇ ਜਾਣ ਨੂੰ ਫਰਕ ਹੀ ਨਹੀਂ। ਤਾਂ ਜ਼ਾਹਿਰ ਦੀ ਗੱਲ ਹੈ ਕਿ ਹੁਣ ਇਸ ਤੋਂ ਬਾਅਦ
ਤੇ ਚਿਹਰੇ ਤੇ ਕੰਗਣਾ ਦੇ ਸਮਾਈਲ ਹੈ ਜਿਹੜੀ ਉਹ ਨਜ਼ਰ ਆ ਰਹੀ ਸੀ ਕਿ ਜਿਹੜਾ ਉਹਨੇ ਜੋ ਟਰੋਲ ਕੀਤਾ ਜਾਂ ਮਹਿੰਦਰ ਕੌਰ ਬਾਰੇ ਬੋਲਿਆ ਗਿਆ, ਤਾਂ ਬਿਲਕੁਲ ਵੀ ਉਹਦੇ ਚਿਹਰੇ ਤੇ ਨਜ਼ਰ ਨਹੀਂ ਆ ਰਹੀ ਸੀ। ਤਾਂ ਇਹ ਕੰਗਣਾ ਦੀ ਗੱਡੀ ਅਜੇ ਤੱਕ ਉਹ ਆਈ ਆ, ਪਹੁੰਚੀ ਇੱਥੇ ਰੇਂਜ ਰੋਵਰ ਗੱਡੀ ਤੇ, ਹਿਮਾਚਲ ਤੋਂ ਜਿਹੜੀ ਗੱਡੀ ਉਹਦੀ। ਹਾਂ ਹਾਂ ਹਿਮਾਚਲ ਦੀ। ਹਾਂ ਹਾਂ ਤਾਂ ਗੱਡੀ ਹੈ ਜਿਹੜੀ ਕੰਗਣਾ ਰਣੌਤ ਹੈ ਜਿਸ ਗੱਡੀ ਤੇ ਆਈ ਹੈ, ਤਾਂ ਭੁਲੇਖਾ ਪਹਿਲਾਂ ਉਹਨਾਂ ਨੇ ਮਰਸਡੀ ਗੱਡੀ ਤੇ ਪਾਇਆ ਸੀ, ਤਾਂ ਇਸ ਗੱਡੀ ਤੇ ਰਾਹੀਂ ਉਹਦਾ ਕਾਫਲਾ ਜਿਹੜਾ ਪਹੁੰਚ ਚੁੱਕਿਆ, ਅਦਾਲਤ ਦੇ ਵਿੱਚ ਪੇਸ਼ ਹੋ ਚੁੱਕੀ ਆ ਕੋਰਟ ਦੇ ਵਿੱਚ, ਕਿਉਂਕਿ ਦੋ ਵਜੇ ਦਾ ਟਾਈਮ ਆ ਜਿਹੜਾ ਦਿੱਤਾ ਹੋਇਆ ਸੀ ਮਾਨਯੋਗ ਅਦਾਲਤ ਨੇ। ਤਾਂ ਹੁਣ ਕੀ ਅੰਦਰ ਮਾਫੀ ਮੰਗੂ, ਕੀ ਹੋਊਗਾ, ਇਹ ਥੋੜੀ ਦੇਰ ਤੱਕ ਸਾਰਾ ਕੁਝ ਜਿਹੜਾ ਪਤਾ ਲੱਗ ਜੂਗਾ। ਤਾਂ ਚਿਹਰੇ ਤੇ ਜਿਵੇਂ ਉਹਦੇ ਸਮਾਈਲ ਸੀ ਫੇਸ ਤੇ, ਤਾਂ ਬਿਲਕੁਲ ਵੀ ਇਸ ਤਰ੍ਹਾਂ ਲੱਗਦਾ ਜਿਵੇਂ ਉਹਨੂੰ ਇਸ ਦਾ ਜਰਾ ਜਿਹਾ ਵੀ ਦੁੱਖ ਨਹੀਂ ਹੈਗਾ। ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਕੰਗਣਾ ਨੂੰ। ਤਾਂ ਮੈਂਬਰ ਪਾਰਲੀਮੈਂਟ ਭਾਜਪਾ ਦੀ ਐਮਪੀ ਕੰਗਣਾ ਤਾਂ ਅੱਜ ਬਠਿੰਡਾ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਕੰਗਣਾ ਨੂੰ। ਤਾਂ ਸਾਰਾ ਮੀਡੀਆ ਵੀ ਜਿਹੜਾ ਚੰਡੀਗੜ੍ਹ, ਲੁਧਿਆਣਾ ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਪਹੁੰਚਿਆ ਹੋਇਆ। ਤਾਂ ਪੁਲਿਸ ਵੀ ਇਹ ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ। ਬਠਿੰਡਾ ਕੋਰਟ ਕੰਪਲੈਕਸ ਬਿਲਕੁਲ ਪੂਰਾ ਪੁਲਿਸ ਵੱਲੋਂ ਚਾਰੋਂ ਪਾਸੋਂ ਜਿਹੜਾ ਘੇਰ ਰੱਖਿਆ ਕੋਰਟ ਕੰਪਲੈਕਸ। ਤਾਂ ਇਸ ਤੋਂ ਪਹਿਲਾਂ ਉਹ ਬਠਿੰਡਾ ਦੇ ਝੀਲਾਂ ਵਾਲੇ ਰੈਸਟ ਹਾਊਸ ਦੇ ਵਿੱਚ ਠਹਿਰੀ ਹੋਈ ਸੀ। ਠੀਕ ਹੋ? ਵਧੀਆ ਸਿਹਤਾਂ ਕਿਵੇਂ ਆ? ਠੀਕ ਠਾਕ। ਦੇਖੋ ਕਿੰਨਾ ਰਸ਼ ਤੇ ਕਿੰਨਾ ਇਕੱਠ ਕੀਤਾ ਗਿਆ, ਕਿੰਨਾ ਪੁਲਿਸ ਵੱਲੋਂ ਇੰਤਜ਼ਾਮ ਕੀਤੇ ਗਏ, ਕੋਈ ਵੀ ਜਿਹੜਾ ਉਹਦੇ ਨੇੜੇ ਨਾ ਪਹੁੰਚ ਸਕੇ। ਤਾਂ ਅੱਜ ਕੋਰਟ ਦੇ ਵਿੱਚ ਸੱਤ ਨੰਬਰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊ। ਤਾਂ ਬਠਿੰਡਾ ਦੀ ਸਾਰੀ ਪੁਲਿਸ ਆ ਜਿਹੜੀ ਇੱਥੇ ਕੋਰਟ ਕੰਪਲੈਕਸ ਦੇ ਬਾਹਰ ਲਗਾ ਦਿੱਤੀ ਗਈ।
ਰੋਕਣ ਲੱਗ ਪੈਂਦੇ ਆ ਕੇ ਐਸਪੀ ਵਗੈਰਾ ਫਿਰ ਸਾਨੂੰ ਪੈਂਦੀ।
ਤਾਂ ਦੇਖੋ ਕੋਰਟ ਕੰਪਲੈਕਸ ਦੇ ਉੱਪਰ ਤੱਕ ਵੀ ਸਾਰੇ ਪਾਸੇ ਚਾਰੇ ਪਾਸੇ ਪੁਲਿਸ ਆ। ਜੇ ਆਪਣੇ ਪੀਐਮ ਆਉਣਾ ਹੋਵੇ ਮੋਦੀ ਜੀ ਨੇ, ਤਾਂ ਬਿਲਕੁਲ ਉਸ ਤਰ੍ਹਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਹੋਇਆ। ਚਾਰੇ ਪਾਸੇ ਕੋਰਟ ਕੰਪਲੈਕਸ ਨੂੰ ਘੇਰਾ ਪਾਇਆ ਹੋਇਆ, ਕਮਾਂਡੋ ਤੈਨਾਤ ਕੀਤੀ ਹੋਈ ਹੈ, ਉੱਪਰ ਕਮਾਂਡੋ ਦੇ ਜਵਾਨ ਆ, ਸਾਰੇ ਪਾਸੇ ਪੁਲਿਸ ਆ, ਪਿੱਛੇ ਵੀ ਬੈਕ ਤੇ ਵੀ। ਇਹ ਫਰੰਟ ਗੇਟ ਆ ਜਿਹੜਾ ਕੋਰਟ ਕੰਪਲੈਕਸ ਦਾ, ਜਿੱਥੇ ਇੱਥੋਂ ਇਸ ਗੇਟ ਦੇ ਅੰਦਰ ਦਾਖਲ ਹੋਈ। ਇਸ ਗੇਟ ਤੋਂ ਸਾਹਮਣੇ ਉਹਨਾਂ ਦੀ ਪਾਇਲਟ ਗੱਡੀ ਹੈ, ਸਾਰਾ ਕਾਫਲਾ ਨਾਲ ਆਇਆ ਕੰਗਣਾ ਦੇ, ਤੇ ਰੇਂਜ ਰੋਵਰ ਗੱਡੀ ਹੈ ਜਿਹੜੀ ਐਚ ਪੀ ਅਠਾਈ ਜ਼ੀਰੋ ਜ਼ੀਰੋ ਪੰਜਾਹ ਨੰਬਰ ਇਹ ਗੱਡੀ, ਜਿਹਦੇ ਉੱਪਰ ਕੰਗਣਾ ਰਣੌਤ ਇੱਥੇ ਪਹੁੰਚੀ ਹੈ ਕੋਰਟ ਦੇ ਵਿੱਚ, ਕੋਰਟ ਦੇ ਵਿੱਚ ਅੱਜ ਪੇਸ਼ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਮਹਿੰਦਰ ਕੌਰ ਵੱਲੋਂ ਇਹ ਕੇਸ ਦਾਇਰ ਕੀਤਾ ਗਿਆ ਸੀ।